ਆ ਸਤਾਵਰੀ ਹੈ ਜੀ, ਸੁਣਿਆ ਹੋਵੇ ਜੇ ਨਾਮ ਤੁਸੀਂ ਸਤਾਵਰੀ ਹੈ ਨਾ ਜੀ। ਤੁਸੀਂ ਕਿਤੇ ਗੂਗਲ 'ਚ ਸਰਚ ਕਰਿਓ ਜਾ ਕੇ ਤਾਂ ਤੁਹਾਨੂੰ ਡਾਬਰ ਦੀ, ਪਤੰਜਲੀ ਦੀ, ਹਿਮਾਲਿਆ ਦੀਆਂ ਸਿੰਪਲ ਸਟਾਵਰੀ ਨਾਲ ਸੰਬੰਧਿਤ ਤੁਹਾਨੂੰ ਗੋਲੀਆਂ ਮਿਲ ਜਾਣਗੀਆਂ।
ਸ਼ਤਾਵਰੀ।
ਕਈ ਵਾਰ
ਇਹ ਉਹਨਾਂ ਦਵਾਈਆਂ 'ਚ ਯੂਜ਼ ਹੁੰਦਾ, ਜਿਵੇਂ ਕੋਈ ਬਾਥਰੂਮ ਜਿਹਨੂੰ ਲੱਗ ਕੇ ਆਉਂਦਾ ਜਾਂ ਉਹਨਾਂ ਨਾਲ ਸੰਬੰਧਿਤ ਦਵਾਈਆਂ ਹੋ ਗਈਆਂ, ਜਾਂ ਵੂਮਨ ਦੀ ਪ੍ਰੋਬਲਮਸ ਹੁੰਦੀਆਂ ਕਈ, ਉਹਨਾਂ 'ਚ ਦਵਾਈਆਂ ਤੇ ਇਹ ਯੂਜ਼ ਕੀਤੀ ਜਾਂਦੀ।
ਇਹ ਕੰਡਾ ਵੀ ਹੁੰਦਾ ਨਾ ਥੋੜ੍ਹਾ।
ਹਾਂਜੀ, ਕੰਡਾ ਹੁੰਦਾ, ਠੀਕ ਹੈ ਜੀ। ਤੇ ਡਾਇਰੈਕਟ ਇਹਦੀਆਂ ਕੱਲੀ ਸਟ੍ਰਾਬੇਰੀ ਦੀਆਂ ਵੀ ਟੈਬਲੇਟਸ ਆਉਂਦੀਆਂ ਨੇ, ਸਟ੍ਰਾਬੇਰੀ ਦਾ ਪਾਊਡਰ ਵੀ ਆਉਂਦਾ।
ਮੈਡੀ ਮੈਡੀਸਿਨ ਪਲਾਂਟ ਹੋ ਗਿਆ ਸੀ।
ਅੱਛਾ, ਮੈਡੀਕਲ ਪਲਾਂਟ।
ਹਾਂ, ਮੈਡੀਸਨਲ ਪਲਾਂਟ। ਸਟਾਵਰ ਵੀ ਹੁੰਦਾ ਜੀ, ਸਟਾਵਰੀ ਵੀ ਹੁੰਦੀ ਹੈ। ਸਟਾਵਰ ਤਾਂ ਉਧਰ ਆਪਣੇ ਮੇਨ 'ਚ ਲੱਗਿਆ ਹੋਇਆ, ਸਟਾਵਰੀ ਹੈ ਬੇਸਿਕਲੀ।
ਕੀ ਨਾਂ ਇਹਦਾ?
ਹਾਂ, ਅੰਦਰ ਅੱਗੇ ਲੱਗਿਆ ਹੋਇਆ ਆਪਣੇ ਕੋਲ, ਇਹ ਸਟਾਵਰੀ ਹੈ ਜੀ।
ਸ਼ਤਾਵਰੀ।
ਹਾਂਜੀ,
ਇਹ ਬੂਟਾ ਹੈਗਾ, ਸਾਨੂੰ ਨਾਂ ਦਾ ਨਹੀਂ ਪਤਾ ਲੱਗਦਾ।
ਸਤਾਵਰੀ ਲਿਖ ਲਓ, ਸੱਸਾ ਤੱਤਾ ਲਿਖ ਲਓ, ਜੇ ਅੰਗਰੇਜ਼ੀ ਲਿਖਣੀ ਹੈ ਤਾਂ ਸਟਾਵਰੀ ਲਿਖ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ।
ਅੱਛਾ ਅੱਛਾ ਅੱਛਾ।
ਸ਼ਤਾਵਰੀ ਕਹਿੰਦੇ, ਸਤਾਵਰ ਵੀ ਕਹਿ ਦਿੰਦੇ ਆ।
ਸਟਾਵਰ ਅਲੱਗ ਹੁੰਦਾ ਜੀ, ਉਹ ਹੋਰ ਹੈ ਜੀ, ਉਹਦਾ ਉਹਦੀ ਫਲਾਵਰਿੰਗ ਦਾ ਫਰਕ ਹੋਊਗਾ ਜੀ।
ਅੱਛਾ।
ਹਾਂਜੀ, ਉਹਦੇ ਥੋੜੇ ਜਿਹੇ ਪੱਤਿਆਂ ਦਾ ਵੀ ਫਰਕ ਹੈ, ਫਲਾਵਰਿੰਗ ਦਾ ਵੀ ਫਰਕ ਹੈ। ਤੇ ਇਹ ਆਪਾਂ ਬੀਜ ਤੋਂ ਤਿਆਰ ਕਰਦੇ ਹਾਂ। ਤਿਆਰ ਉਹੀ ਆ ਜੀ, ਗਰਮੀ ਦੀ ਫੈਬਰੂਰੀ ਮਾਰਚ ਦੇ ਵਿੱਚ ਇਹ ਬੀਜ ਆ ਜਾਂਦਾ, ਤੇ ਥੋੜਾ ਜਿਹਾ ਸਰਦੀ ਨੂੰ ਇਹ ਮਤਲਬ ਵੀ ਆ ਥੋੜਾ ਜਿਹਾ ਡਾਊਨ ਹੋ ਜਾਂਦੀ ਹੈ। ਫੈਬਰੂਰੀ ਮਾਰਚ ਫਿਰ ਫਟਾਰਾ ਸ਼ੁਰੂ ਹੋ ਜਾਂਦਾ, ਜਿਵੇਂ ਪੱਚੀ ਸਤਾਈ ਡਿਗਰੀ ਟੈਂਪਰੇਚਰ ਹੁੰਦਾ, ਫਿਰ ਫਟਾਰਾ ਇਹਨੂੰ ਸ਼ੁਰੂ ਹੋ ਕੇ ਇਹ ਬੀਜ ਦਿੰਦੀ ਹੈ, ਤਾਂ ਬੀਜ ਤੋਂ ਹੀ ਤਿਆਰ ਕਰੋ।